ਮੇਰਾ ਨਾਮ ਹਰਜਿੰਦਰ ਸਿੰਘ ਆ ਤੇ ਮੇਰਾ ਪਿੰਡ ਖੋਖਰ ਰਾਜਪੂਤ ਆ ਤੇ ਸਾਡੀ ਪੈਲੀ ਆ ਅਸੀਂ ਨੰਗਲ ਵਿੱਚ, ਨੰਗਲ ਪਿੰਡ 'ਚ ਸਾਡੀ ਜ਼ਮੀਨ ਆ ਤੇ ਉਹ ਜ਼ਮੀਨ ਸਾਡੀ ਧੱਕੇ ਨਾਲ ਇੱਕ ਉੱਥੇ ਲਾਗੇ ਇੱਕ ਘਰ ਆ ਨੰਗਲ ਵਿੱਚ ਮਨਜੀਤ ਸਿੰਘ ਦਾ, ਤੇ ਉਹਦੇ ਮੁੰਡਿਆਂ ਨੇ ਧੱਕੇ ਨਾਲ ਸਵੇਰੇ ਸਾਡੀ ਪੈਲੀ ਦੇ ਵਿੱਚ ਪੈਲੀ ਉਹਨਾਂ ਸਾਡੀ ਵਾਹੀ ਆ। ਤੇ ਅਸੀਂ ਸ਼ਾਮੀ ਉਹ ਵੇਖਣ ਗਏ ਆ, ਵੇਖਣ ਗਏ ਆ ਤੇ ਉਹ ਹਥਿਆਰ ਲੈ ਕੇ ਤੇ ਨਾਲ ਦਾਤਰ ਦੂਤਰ ਲੈ ਕੇ ਗੱਡੀ ਵਿੱਚ ਆ ਕੇ ਤੇ ਉੱਥੇ ਸਾਨੂੰ ਪੈ ਗਏ ਆ ਤੇ ਸਾਡੇ ਉਹਨਾਂ ਸੱਟਾਂ ਮਾਰੀਆਂ ਨੇ ਤੇ ਸਾਨੂੰ ਇਹਦਾ ਜਿਹੜਾ ਇਨਸਾਫ ਆ ਮਿਲਣਾ ਚਾਹੀਦਾ। ਨਾਲੇ ਸਾਡੀ ਪੈਲੀ ਵਾਹੀ ਆ ਤੇ ਨਾਲੇ ਸਾਡੇ ਉਹਨਾਂ ਸੱਟਾਂ ਲਾਈਆਂ ਨੇ।
ਜ਼ਖਮੀ ਕੌਣ ਕੌਣ ਹੋਇਆ?
ਜ਼ਖਮੀ ਇੱਕ ਮੈਂ ਆ ਤੇ ਦੋ ਇੱਕ ਮੇਰੇ ਚਾਚੇ ਚਾਚੇ ਦੇ ਮੁੰਡਾ ਇੱਕ ਸੁਖਦੇਵ ਸਿੰਘ ਆ, ਇੱਕ ਤਾਏ ਦਾ ਮੁੰਡਾ ਡਰਾਈਵਰ ਸਰਵਣ ਸਿੰਘ ਆ, ਉਹ ਉਹਨਾਂ ਦੇ ਵੀ ਸਿਰਾਂ 'ਤੇ ਸੱਟਾਂ ਲੱਗੀਆਂ ਨੇ। ਸਰਵਣ ਸਿੰਘ ਦੇ ਹੱਥ 'ਤੇ ਲੱਗੀ ਆ ਤੇ ਸੁਖਦੇਵ ਸਿੰਘ ਦੇ ਸਿਰ 'ਤੇ ਲੱਗੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ ਵੀ ਇੱਕ ਤਾਂ ਉਹਨਾਂ ਸਾਡੀ ਪੈਲੀ ਧੱਕੇ ਨਾਲ ਵਾਹੀ ਆ ਤੇ ਦੂਜੀਆਂ ਸਾਡੇ ਸੱਟਾਂ ਲਾ- ਮਾਰੀਆਂ ਨੇ ਤੇ ਜੋ ਸਾਡਾ ਬਣਦਾ ਇਨਸਾਫ ਆ ਸਾਨੂੰ ਮਿਲਣਾ ਚਾਹੀਦਾ।
ਪੁਲਿਸ ਨੂੰ ਕੀਤੀ ਕੋਈ ਸ਼ਿਕਾਇਤ?
ਨੇ ਪੁਲਿਸ ਨੂੰ ਅਜੇ ਨਹੀਂ ਕੀਤੀ, ਅਜੇ ਅਸੀਂ ਸਿੱਧੇ ਹਸਪਤਾਲ ਹੀ ਆਏ ਹਾਂ। ਪਹਿਲੇ ਆਪਣਾ ਅਸੀਂ ਟ੍ਰੀਟਮੈਂਟ ਕਰਾਵਾਂਗੇ, ਉਹਦੇ ਬਾਅਦ ਆ ਫਿਰ ਪੁਲਿਸ ਨੂੰ ਸ਼ਿਕਾਇਤ ਕਰਾਂਗੇ।
ਜੀ, ਮੈਂ ਸਰਦਾਰ ਸੁਖਦੇਵ ਸਿੰਘ, ਪਿੰਡ ਖੋਖਰ ਰਾਜਪੂਤਾਂ। ਮੈਂ ਆਪਣੀ ਪੈਲੀ ਵਿੱਚ ਗਿਆ ਤੇ ਮੇਰੇ ਜਾਂਦਿਆਂ ਨੂੰ ਇਹਨਾਂ ਨੇ, ਮਨਜੀਤ ਸਿੰਘ ਦੇ ਮੁੰਡਿਆਂ ਨੇ ਮੇਰੀ ਪੈਲੀ 'ਚ ਵੱਟ ਪਾਈ ਸੀ ਤੇ ਮੈਂ ਵੇਖ ਕੇ ਤੇ ਮੈਂ ਆਖਿਆ, ਯਾਰ ਇਹ ਵੱਟ ਕਿਉਂ ਪਾਈ ਆ? ਆਣ ਕੇ ਮੇਰੇ ਹੱਥੀਂ ਪੈ ਗਏ ਤੇ ਮੈਨੂੰ ਮਾਰਿਆ ਉਹਨਾਂ ਨੇ। ਤੇ ਮੈਂ ਉਹ ਪੰਜ ਜਣੇ ਸੀ ਤੇ ਗੱਡੀ ਲੈ ਕੇ, ਦਾਤਰ ਦੂਤਰ ਲੈ ਕੇ ਮੇਰੇ ਸਿਰ 'ਚ ਇੱਟਾਂ ਮਾਰੀਆਂ ਨੇ ਤੇ ਬਾਹਰੋਂ
ਕਿੰਨੇ ਜਾਣੇ ਸੀ? ਕੌਣ ਕੌਣ ਜ਼ਖਮੀ ਹੋਇਆ?
ਇੱਕ ਹਰਜਿੰਦਰ ਸਿੰਘ, ਸੁਖਦੇਵ ਸਿੰਘ ਤੇ ਸਰਵਣ ਸਿੰਘ। ਅਸੀਂ ਤਿੰਨੇ ਚਾਚੇ ਤਾਏ ਦੇ ਮੁੰਡੇ ਆ। ਸਾਡੀ ਪੈਲੀ ਚੋਂ ਦੀ ਵੱਟ ਪਾ ਕੇ ਨਾ ਤੇ ਕਹਿੰਦੇ ਜਾਓ ਪਾਈਏ ਜੋ ਕਰ ਲਓ, ਕੋਈ ਸਰਕਾਰੀ ਮੁਲਾਜ਼ਮ ਨਹੀਂ, ਆਪੇ ਵੱਟ ਪਾ ਦਿੰਦੇ ਆ।
ਝਗੜਾ ਹੋਇਆ ਕਿਉਂ?
ਇਹ ਸਾਡੀ ਜ਼ਮੀਨ ਸੀ, ਉਹਦੇ ਵਿੱਚ ਵੱਟ ਪਾਤੀ ਬਣਾ ਕੇ। ਮੈਂ ਵੀ ਸਰਕਾਰੀ ਮੁਲਾਜ਼ਮ ਸੱਦੋ, ਉਹਨਾਂ ਕੋਲ ਵੱਟ ਪਵਾਓ। ਆਂਦੇ ਅਸੀਂ ਨਹੀਂ ਸੱਦਣਾ, ਅਸੀਂ ਧੱਕੇ ਨਾਲ ਵੱਟ ਪਾਉਣੀ, ਜਾ ਕਰ ਲਾ ਜੋ ਕਰਨਾ ਤੂੰ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਕਹਿੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡੇ ਨਾਲ ਕਿਉਂ ਨਜਾਇਜ਼ ਝਗੜਾ ਕੀਤਾ।
ਪੁਲਿਸ ਆਈ ਮੌਕੇ ਤੇ ਜਾਂ ਕੋਈ ਸ਼ਿਕਾਇਤ?
ਨਹੀਂ ਨਹੀਂ, ਪੁਲਿਸ ਨਹੀਂ ਆਈ ਜੀ।
ਹਸਪਤਾਲ ਆਏ ਹੋ ਤੁਸੀਂ ਸਿੱਧਾ?
ਹਾਂਜੀ, ਅਸੀਂ ਹਸਪਤਾਲ ਆਏ ਸਰ।
ਸਰਵਣ ਸਿੰਘ, ਪਿੰਡ ਖੋਖਰ।
ਕੀ ਗੱਲਬਾਤ ਹੋਈ?
ਗੱਲ ਕੁਛ ਨਹੀਂ ਗਈ, ਸਾਡੀ ਪੈਲੀ ਹੈ ਜ਼ਮੀਨ ਆਪਣੀ ਨੰਗਲ ਵਿੱਚ, ਨੰਗਲ 'ਚ ਲਈ ਹੋਈ ਹੈ ਤੇ ਜ਼ਬਰਦਸਤੀ ਸਾਡੀ ਜ਼ਮੀਨ 'ਚ ਵੱਟ ਪਾ ਦੀ, ਜ਼ਮੀਨ ਵਾਹਤੀ ਕੱਲ੍ਹ ਉਹਨਾਂ ਵਾਹ ਕੇ ਕਹਿੰਦੇ ਅੱਜ ਗਏ ਅਸੀਂ ਤੇ ਪੁੱਛਨੇ ਆ ਕਿ ਕਿਉਂ ਵਾਹੀ ਭਾਈ ਨੇ। ਉਹਨਾਂ ਆ ਕੇ ਤੇ ਗੱ- ਗੱਡੀ ਲਿਆਂਦੀ ਹੈ, ਗੱਡੀ ਵਿੱਚ ਉਹਨਾਂ ਪਿੱਛੇ ਹਥਿਆਰ ਰੱਖੇ ਦੇ। ਉਹ ਹਾਲੇ ਪੁੱਛ ਗਿੱਛ ਕਰਦੇ ਕਰਦੇ ਉਹਨਾਂ ਨੇ ਪਿੱਛੋਂ ਮੁੰਡੇ ਨੇ ਪਿਆ ਤੇ ਦਾਤਰ ਕੱਢ ਲਿਆ, ਦਾਤਰ ਮਾਰਤਾ ਮੁੰਡੇ ਦੇ ਸਿਰ 'ਚ। ਉਹਦੇ ਬਾਅਦ ਹੱਥੋਂ ਪਾਈ ਹੋ ਗਈ। ਹੱਥੋਂ ਪਾਈ ਹੋਣ ਦੇ ਬਾਅਦ 'ਚ ਅਗਲਿਆਂ ਬਾਹਰੋਂ ਮੁੰਡੇ ਮੰਗਾ ਲਏ, ਦੋ ਤਿੰਨ ਮੁੰਡੇ ਬਾਹਰੋਂ ਪਹਿਲੇ ਆਏ ਨੇ, ਫਿਰ ਗੱਡੀ ਭਰ ਕੇ ਮੁੰਡੇ ਫੇਰ ਆਏ ਨੇ ਤੇ ਇਸ ਕਰਕੇ ਉਹਨਾਂ ਦਾ ਜੋਰਾ ਪੈ ਗਿਆ। ਤੇ ਸਾਡੇ ਤਿੰਨ ਹੈ, ਬਾਕੀ ਗੁੱਝੀਆਂ ਇੱਕ ਦੋ ਦੇ ਹੋਰ ਵੀ ਲੱਗੀ।
ਤੁਹਾਡੇ ਕਿੰਨੇ ਬੰਦੇ ਜ਼ਖਮੀ ਹੋਏ?
ਸਾਡੇ ਤਿੰਨਾਂ।
ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੇ ਇਹੀ ਮੰਗ ਕਰਦੇ ਆ ਜੀ, ਮਤਲਬ ਜਦੋਂ ਅਸੀਂ ਇਹ ਕਹਿੰਦੇ ਸੀਗੇ ਵੀ ਤੁਸੀਂ ਆਪ- ਆਪਣਾ ਇਨਸਾਫ ਚਾਹੀਦਾ, ਬਾਕੀ ਇਹ ਵੀ ਸਰਕਾਰੀ ਆਦਮੀ ਤੁਸੀਂ ਲਿਆਓ, ਆਪਣੇ ਜ਼- ਜ਼ਮੀਨ ਜੇ ਤੁਹਾਡੀ ਨਿਕਲੇ ਤੁਸੀਂ ਵਾਓ, ਪਰ ਸਰਕਾਰੀ ਮੁਲਾਜ਼ਮ ਲਿਆਓ, ਪਟਵਾਰੀ ਲਿਆਓ, ਗਰਦੌਰ ਲਿਆਓ, ਪੁਲਿਸ ਵਾਲੇ ਲਿਆਓ, ਉਹ ਧੱਕੇ ਨਾਲ ਧੱਕਾ ਸਹੀ ਕਰਦੇ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ doctor Kamalpal Singh, medical officer, civil hospital Gurdaspur ਤੋਂ। ਤਕਰੀਬਨ ਕੋਈ ਡੇਢ ਦੋ ਘੰਟੇ ਪਹਿਲੇ ਸਾਡੇ ਕੋਲ ਇੱਥੇ ਮੈਡੀਕਲ ਲੀਗਲ ਕੇਸਿਸ ਆਏ ਹੋਏ ਆ ਤਿੰਨ ਖੋਖਰ ਪਿੰਡ ਤੋਂ, ਜੋ ਕਿ ਸਾਡੇ ਔਨ ਡਿਊਟੀ ਡਾਕਟਰ ਵੱਲੋਂ ਕੰਡਕਟ ਕੀਤੇ ਗਏ ਹੈ। ਉਹਨਾਂ ਨੂੰ ਐਡਮਿਟ ਕਰ ਲਿਆ ਹੋਇਆ, ਫਿਲਹਾਲ ਅੰਡਰ ਟਰੀਟਮੈਂਟ ਹੈ। ਕੁਛ ਉਹਨਾਂ ਦੇ ਸ਼ਾਇਦ ਐਕਸਰੇ ਵੀ ਰੱਖੇ ਹੋਏ ਆ। ਬਾਕੀ ਜੋ ਫਰਦਰ ਐਕਸਰੇ ਤੇ ਡਿਪੈਂਡ ਹੈ, ਜੋ ਫਾਈਂਡਿੰਗਸ ਆਉਣਗੇ ਉਸ ਹਿਸਾਬ ਨਾਲ ਰਿਪੋਰਟ ਉਹਨਾਂ ਦੀ ਜਾਏਗੀ।